ਫੋਰਟਿਸ ਹਸਪਤਾਲ ਦੀ ਲੁਧਿਆਣਾ ਵਿੱਚ ਖੁੱਲੀ ਦੂਸਰੀ ਬ੍ਰਾਂਚ। ਲੁਧਿਆਣਾ ਵਿੱਚ ਫੋਰਟਿਸ ਗਰੁੱਪ ਵੱਲੋਂ ਆਪਣੇ ਹਸਪਤਾਲ ਦੀ ਦੂਸਰੀ ਬ੍ਰਾਂਚ ਦੀ ਓਪਨਿੰਗ ਮਾਲ ਰੋਡ ਉੱਪਰ ਕੀਤੀ ਗਈ। ਇਸ ਸਮੇਂ ਮੁੱਖ ਮਹਿਮਾਨ ਵਜੋਂ ਪਹੁੰਚੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਦਾ ਮੁੱਖ ਮਕਸਦ ਹੈ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣਾ, ਜਿਸ ਵਾਸਤੇ ਸਰਕਾਰ ਵੱਲੋਂ 3 ਕਰੋੜ ਲੋਕਾਂ ਵਾਸਤੇ 364 ਮੁਹੱਲਾ ਕਲੀਨਿਕ ਖੋਲ੍ਹੇ ਜਾ ਚੁੱਕੇ ਹਨ ਅਤੇ ਬਹੁਤ ਜਲਦੀ ਹੀ 100 ਹੋਰ ਮੁਹੱਲਾ ਕਲੀਨਿਕ ਖੋਲ੍ਹੇ ਜਾਣਗੇ। ਉਨ੍ਹਾਂ ਕਿਹਾ ਕਿ ਆਉਣ ਵਾਲੇ ਥੋੜ੍ਹੇ ਹੀ ਸਮੇਂ ਵਿੱਚ ਲੁਧਿਆਣੇ ਦੇ ਸਿਵਲ ਹਸਪਤਾਲ ਨੂੰ ਵੀ ਪੂਰੀਆਂ ਸਿਹਤ ਸਹੂਲਤਾਂ ਨਾਲ ਲੈਸ ਕੀਤਾ ਜਾਏਗਾ, ਜਿਸ ਵਿੱਚ ਮੈਂਬਰ ਪਾਰਲੀਮੈਂਟ ਸੰਜੀਵ ਅਰੋੜਾ ਵੱਲੋਂ ਪੂਰੀ ਤਰ੍ਹਾਂ ਨਾਲ ਪਲਾਨਿੰਗ ਤਿਆਰ ਕੀਤੀ ਜਾ ਚੁੱਕੀ ਹੈ। ਲੁਧਿਆਣਾ ਤੋਂ ਸਾਡੇ ਸਹਿਯੋਗੀ ਗੁਰਮੀਤ ਸਿੰਘ ਛਾਬੜਾ ਦੀ ਰਿਪੋਰਟ।
ਬਸ ਬਸ ਜੀ sir.
I request the audience to little buck up. I know the scene is not visible, but still, you can really applaud for the Fortis Group. Thank you so much. Media people, please. ਹੱਥ ਜੋੜ ਕੇ ਬੇਨਤੀ ਹੈ, ਥੋੜਾ ਰਸਤਾ ਦੇ ਦਿਓ। Sir, thank you, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੋਰਟਿਸ ਦਾ ਇਹ ਪੰਜਾਬ ਦੇ ਵਿੱਚ ਚੌਥਾ ਤੇ ਲੁਧਿਆਣੇ ਦੇ ਵਿੱਚ ਦੂਜਾ ਹਸਪਤਾਲ ਹੈ ਜੀ। ਬਿਲਕੁਲ ਬਿਲਕੁਲ modern, state of the art, ਜੋ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ ਕਿ ਲੋਕਾਂ ਨੂੰ ਬਹੁਤ ਮਿਆਰੀ ਸਿਹਤ ਸਹੂਲਤਾਂ ਮਿਲਣੀਆਂ ਚਾਹੀਦੀਆਂ, ਜਿਹਦੇ ਵਿੱਚ ਜੋ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ 3 ਕਰੋੜ ਲੋਕਾਂ ਨੂੰ ਦੇਣੀ ਆ। ਉਹਦੇ ਵਾਸਤੇ ਅਸੀਂ ਪ੍ਰਾਇਮਰੀ ਕੇਅਰ ਦੇ ਵਿੱਚ ਆਮ ਆਦਮੀ clinic, health and wellness centre, CM ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ ਜੀ। ਸੈਕੰਡਰੀ ਕੇਅਰ ਦੇ ਵਿੱਚ ਜਿਹੜੀ ਪ੍ਰਾਇਮਰੀ ਕੇਅਰ ਹੈ, ਜਿੰਨੇ ਸਾਡੇ ਨੈਸ਼ਨਲ ਪ੍ਰੋਗਰਾਮ ਹੈ, ਉਹ ਸਰਕਾਰ ਕਰਦੀ ਹੈ, ਉਹਦੇ ਵਾਸਤੇ ਸਾਡੇ ਕੋਲੇ ਬਹੁਤ ਐਲੈਬੋਰੇਟ ਅਰੇਂਜਮੈਂਟ ਹੈ। 3000 ਸਾਡੇ ਕੋਲੇ ਹੈਲਥ ਐਂਡ ਵੈਲਨੈਸ ਸੈਂਟਰ ਹੈ, 664 ਆਮ ਆਦਮੀ ਕਲੀਨਿਕ ਹੈ, ਜਿਹਦੇ 'ਚ 100 ਹੋਰ ਬਣਨ ਜਾ ਰਹੇ ਆ। ਔਰ ਇਸੇ ਤਰ੍ਹਾਂ ਜਿਹੜੇ ਸਾਡੇ ਕੋਲੇ 2000 ਜਗ੍ਹਾ ਤੇ ਸਾਡੇ ਜਿਹੜਾ ਯੋਗਾ ਦੀ ਸੀਐਮ ਦੀ ਯੋਗਸ਼ਾਲਾ ਆਲਰੇਡੀ ਚੱਲ ਰਹੀ ਹੈ। ਔਰ ਸੈਕੰਡਰੀ ਕੇਅਰ ਦੇ ਵਿੱਚ ਬਹੁਤ ਵੱਡਾ ਪੈਕੇਜ ਦਿੱਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ। ਡਿਸਪਾਈਟ ਕਿ ਕੇਂਦਰ ਨੇ ਸਾਡੇ ਫੰਡ ਬੰਦ ਕੀਤੇ ਹੋਏ ਆ, ਤਾਂ ਵੀ ਉਹਨਾਂ ਨੇ ਸਾਨੂੰ ਬਹੁਤ ਵੱਡਾ 550 ਕਰੋੜ ਦਾ ਪੈਕੇਜ ਦਿੱਤਾ, ਜਿਹਦੇ ਨਾਲ ਸਾਰੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਆਈਸੀਯੂ ਬਣਨਗੇ, ਸਾਰੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ। ਔਰ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਹਸਪਤਾਲ ਦੇ ਅੰਦਰੋਂ ਮਿਲਣਗੀਆਂ, ਕਿਸੇ ਪੇਸ਼ੈਂਟ ਨੂੰ ਦਵਾਈ ਲੈਣ ਬਾਹਰ ਨਹੀਂ ਭੇਜਿਆ ਜਾਏਗਾ। ਇਹ ਸਾਡੇ ਮੁੱਖ ਮੰਤਰੀ ਸਾਹਿਬ ਦੀ ਵਿਜ਼ਨ ਹੈ। ਔਰ ਸਾਰੇ ਟੈਸਟ ਜਿਹੜੇ ਆ, ਐਕਸ-ਰੇ, ਅਲਟਰਾਸਾਊਂਡ, ਉਹ ਅਸੀਂ ਜਿਹੜੀਆਂ ਹੈਗੀਆਂ, ਜਿੱਥੇ ਸਾਡੇ ਕੋਲ ਨਹੀਂ ਵੀ ਸੁਵਿਧਾ ਹੋਏਗੀ, ਅਸੀਂ ਪ੍ਰਾਈਵੇਟ ਹਸਪੀਟਲ ਨਾਲ ਟਾਈ ਅਪ ਕਰਕੇ, ਪੈਸੇ ਸਰਕਾਰ ਦੇਗੀ, ਪੇਸ਼ੈਂਟ ਲਈ ਫ੍ਰੀ ਹੋਣਗੇ। ਤੀਜੀ ਗੱਲ ਹੈਗੀ ਆ ਜੀ, ਮੈਂ ਉਹਦੇ ਤੇ ਵੀ ਆਨਾ, ਟਰਸ਼ਰੀ ਕੇਅਰ, ਜਿਹਦੇ ਵਿੱਚ ਆਪਾਂ ਇੱਕ ਟਰਸ਼ਰੀ ਕੇਅਰ ਹਸਪੀਟਲ ਦੇ ਵਿੱਚ ਖੜੇ ਆ। ਸਾਡੇ ਮੈਡੀਕਲ ਕਾਲਜ ਦੇ ਵਿੱਚ tertiary care services, neuro surgery ਔਰ ਕਾਰਡੀਅਕ ਕੈਥ ਲੈਬ ਸ਼ੁਰੂ ਕੀਤੀਆਂ। ਬਟ ਇਹਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਜਿਹੜਾ ਕਾਰਪੋਰੇਟ ਹਸਪੀਟਲਸ ਆ, ਜਿਹੜੀ ਐਡਵਾਂਸ ਕੇਅਰ ਹੈ, ਉਹ ਅੱਜ ਦੀ ਡੇਟ ਦੇ ਵਿੱਚ ਜਿਹੜੀ ਮੈਜੋਰਟੀ ਹੈਗੀ ਆ, ਉਹ ਕਾਰਪੋਰੇਟ ਹਸਪੀਟਲ ਦੇ ਵਿੱਚ ਹੈ। ਉਹਦੇ ਵਿੱਚ ਮੈਂ ਕਹੂੰਗਾ, this is another feather in the cap of ਜਿਹੜਾ ਫੋਰਟਿਸ ਹਸਪੀਟਲ ਦਾ ਗਰੁੱਪ ਹੈਗਾ, ਉਹਨਾਂ ਦੇ ਵਿੱਚ ਇਹ ਉਹਨਾਂ ਦਾ ਚੌਥਾ ਹਸਪੀਟਲ ਬਣਾਇਆ ਔਰ ਹੋਰ ਵੀ ਆਉਣ ਵਾਲੇ ਸਮੇਂ 'ਚ ਮੋਹਾਲੀ ਵੀ ਇੱਕ ਹੋਰ ਬਣਾਉਣ ਜਾ ਰਹੇ ਆ। ਇਸੇ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਇਹਨਾਂ ਦੀ ਐਕਸਪੈਂਸ਼ਨ ਦੀ ਪਲਾਨ ਹੈ। ਸੋ ਇਹਨਾਂ ਦੇ ਨਾਲ ਅਸੀਂ ਜਿਹੜਾ ਹੈਗਾ ਸਿਵਲ ਹਸਪੀਟਲ ਦੇ ਵਿੱਚ ਉਹਦਾ ਖਰੜਾ ਤਿਆਰ ਹੋ ਗਿਆ ਸਾਰਾ ਜੀ। ਹਾਂ, ਉਹ ਇੰਟੈਗਰੇਟਡ ਲੈਬ ਵੀ ਹੈ ਜੀ, ਉਹਦੇ ਚ ਆਈਸੀਯੂ ਸਰਵਿਸਿਜ਼ ਵੀ ਹੋਣੀਆਂ। ਤੁਹਾਡਾ ਜਿਹੜਾ ਸਿਵਲ ਹਸਪੀਟਲ ਹੈ, ਜਿਸ ਤਰ੍ਹਾਂ ਦਾ ਤੁਹਾਡਾ ਫੋਰਟਿਸ ਨਜ਼ਰ ਆਉਂਦਾ ਹੈ, ਅਗਲੇ ਸਾਲ ਤੁਹਾਨੂੰ ਸਿਵਲ ਹਸਪਤਾਲ ਇਹੋ ਜਿਹਾ ਨਜ਼ਰ ਆਏਗਾ ਜੀ। ਉਹਦੇ ਸਾਡੇ ਐਮਪੀ ਹੈਗਾ ਸੰਜੀਵ ਅਰੋੜਾ ਜੀ, ਉਹਦੀ ਸਾਰੀ ਸਟੱਡੀ ਹੋ ਗਈ ਆ, ਪਲੈਨਿੰਗ ਹੋ ਗਈ ਆ, ਸਾਰਾ ਕੁਝ ਹੋ ਗਿਆ, ਉਹਦਾ ਹੁਣ ਕੰਮ ਸ਼ੁਰੂ ਹੋਣ ਜਾ ਰਿਹਾ। ਮੈਂ ਬੜੀ ਵਾਰੀ ਉਹ ਵਿਜ਼ਿਟ ਕੀਤਾ ਹੈਗਾ। ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਹੈ, ਟੂ ਸਟਾਰਟ ਵਿਦ ਅਸੀਂ ਡਿਸਟ੍ਰਿਕਟ ਹਸਪੀਟਲ ਔਰ ਸਬ ਡਿਵੀਜ਼ਨ ਹਸਪੀਟਲ ਹੈ, ਇਹ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ they will look like corporate hospitals। ਉਹੋ ਜਿਹਾ ਵਰਕ ਕਲਚਰ ਹੋਏਗਾ, ਪੇਸ਼ੈਂਟ ਫੈਸਿਲਿਟੇਸ਼ਨ ਸੈਂਟਰ ਹੋਣਗੇ। ਅਸੀਂ ਪ੍ਰਾਈਵੇਟ ਸੈਕਟਰ ਦੇ ਨਾਲ ਵੀ ਕੋਲੈਬੋਰੇਟ ਕਰ ਰਹੇ ਹਾਂ। ਜਿਸ ਤਰ੍ਹਾਂ ਇੱਕ ਪ੍ਰਾਈਮ ਐਗਜ਼ਾਮਪਲ ਹੈ, ਤੁਹਾਡੇ ਜਵੱਦੀ ਦੇ ਵਿੱਚ ਇੱਕ ਡਾਇਲਸਿਸ ਦੇ ਉੱਤੇ ਸੈਂਟਰ ਆਫ ਐਕਸੀਲੈਂਸ ਬਣਿਆ, ਜਿਹਦੇ ਵਿੱਚ ਇੱਕ ਹੈਲਪਫੁਲ ਐਨਜੀਓ ਨੇ ਜਿਹੜਾ ਹੈਗਾ ਉਹਨਾਂ ਨੇ 15 ਮਸ਼ੀਨਾਂ ਲਾਈਆਂ, 10 ਹੋਰ ਲਾ ਰਹੇ ਆ। ਇਹ ਨਾਰਦਰਨ ਇੰਡੀਆ ਦੇ ਵਿੱਚ ਸਭ ਤੋਂ ਜਿਹੜਾ ਵੱਡਾ, ਜਿਹੜਾ ਮੈਂ ਕਹੂੰਗਾ, ਜਿਹੜਾ ਡਾਇਲਸਿਸ ਸੈਂਟਰ ਹੋਣ ਜਾ ਰਿਹਾ ਔਰ ਉਹਦੇ ਵਿੱਚ ਦਇਆਨੰਦ ਮੈਡੀਕਲ ਕਾਲਜ ਸਾਡੇ ਨਾਲ ਕੋਲੈਬੋਰੇਟ ਕਰ ਰਿਹਾ, ਉੱਥੋਂ ਜਿਹੜੇ ਡਾਕਟਰਸ ਜਾਂਦੇ ਆ। ਸੋ ਅਸੀਂ ਪ੍ਰਾਈਵੇਟ ਤੇ ਜਿਹੜੇ ਗਵਰਨਮੈਂਟ ਸੈਕਟਰ ਹੈ, ਉਹਨਾਂ ਦਾ ਮਕਸਦ ਇੱਕੋ ਹੀ ਆ, ਹੈਪੀਅਰ ਸੁਸਾਇਟੀ, ਹੈਲਦੀਅਰ ਸੁਸਾਇਟੀ। ਜੋ ਸਾਡੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਹੈਗਾ ਜੀ ਰੰਗਲਾ ਪੰਜਾਬ, ਉਹਦੇ ਵਿੱਚ they are also very important ਜਿਹੜੇ ਪਲੇਅਰ ਹੈਗੇ ਆ ਸਾਡੇ। ਸੋ ਅਸੀਂ ਇਹਨਾਂ ਨੂੰ ਇਨਕਰੇਜ ਵੀ ਕਰਦੇ ਆ, ਕੋਆਪਰੇਟ ਵੀ ਕਰਦੇ ਆ ਔਰ ਇਹਨਾਂ ਤੋਂ ਅਸੀਂ ਕੋਆਪਰੇਸ਼ਨ ਲੈਂਦੇ ਵੀ ਆ।
ਸਰ, ਕਰੋਨਾ ਦਾ ਨਵਾਂ ਵੇਰੀਐਂਟ ਆਇਆ, ਉਸ ਨੂੰ ਲੈ ਕੇ ਖਾਸ ਕਰਕੇ ਹੈਲਥ ਮਹਿਕਮੇ
ਹਾਂ, ਉਹਦੇ ਵਾਸਤੇ ਜੀ ਮੇਰੀ ਅੱਜ ਸ਼ਾਮੀ 4:30 ਵਜੇ ਮੈਂ ਸਟੇਟ ਲੈਵਲ ਤੇ ਮੈਂ ਇੱਕ ਮੀਟਿੰਗ ਪਹਿਲਾਂ ਕਰ ਚੁੱਕਿਆ। ਅਸੀਂ ਸਾਰਾ ਰਿਵਿਊ ਕਰ ਚੁੱਕੇ ਹਾਂ। ਸਾਡੇ ਸਾਰੇ ਆਕਸੀਜਨ ਪਲਾਂਟ ਅਸੀਂ ਚੱਲਦੇ ਕਰਤੇ ਆ, ਸਾਰੇ district hospital, sub division hospital 'ਚ ਅਸੀਂ ਵਾਰਡ ਰਿਜ਼ਰਵ ਕਰਤੇ ਆ। ਆਪਣੇ ਜਿਹੜੇ ਸਪੈਸ਼ਲਿਸਟ ਹੈ, ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਇਕਵਿਪਮੈਂਟ ਹੈ ਸਾਰੀ ਅਸੀਂ ਚੈੱਕ ਕਰ ਲਈ ਹੈ ਵੀ ਸਾਡੇ ਜਿਹੜੇ ਵੈਂਟੀਲੇਟਰ ਹੈ, ਆਕਸੀਜਨ ਪਲਾਂਟਸ ਹੈ, ਕਾਰਡੀਅਕ ਮੋਨੀਟਰ ਹੈ, ਸਾਰਾ ਕੁਝ ਅਸੀਂ ਪਲੇਸ ਹੈ। ਅੱਜ ਸ਼ਾਮ ਨੂੰ ਮੇਰੀ 4:30 ਵਜੇ ਮੇਰੀ ਸਾਡੇ ਸਾਰੇ ਸਿਵਲ ਸਰਜਨਸ ਹੈ ਔਰ ਜਿਹੜੇ ਮੈਡੀਕਲ ਸੁਪਰਡੈਂਟ ਔਰ ਐਸਐਮਓ, ਉਹਨਾਂ ਦੇ ਨਾਲ ਰਿਵਿਊ ਮੀਟਿੰਗ ਹੈ।
ਨੈਸ਼ਨਲ ਹੈਲਥ ਮਿਸ਼ਨ ਦਾ।